ਪਾਲਦੇ ਪੋਸਦੇ ਆ, ਲੋਕਾਂ ਦੀ ਹੈਵਾਨੀਅਤ ਦੀ ਬੁਰਕੀ ਬਣਾਉਣ ਵਾਸਤੇ ਨਹੀਂ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ, ਮਾਨ ਸਾਹਿਬ, ਕਿਹੜੀ ਮਤਲਬ ਗੂੜ੍ਹੀ ਨੀਂਦ ਸੁੱਤੇ ਹੋ ਤੁਸੀਂ? ਇੱਕ ਬੰਨੇ ਤੁਸੀਂ 350 ਸਾਲਾ ਮਨਾ ਕੇ ਗੁਰੂ ਦੇ ਵਡਿਆਈਆਂ ਦੇ ਪਾਤਰ ਬਣਦੇ ਹੋ ਤੇ ਇੱਧਰ ਇਹ ਵੀ ਤੁਸੀਂ ਗੁਰੂ ਦੇ ਬਣਾਓ ਨਾ। ਇਹ ਸ਼ਹੀਦੀ ਦਿਨ ਚੱਲਦੇ ਪਏ ਆ ਤੇ ਇੱਕ ਧੀ ਦਾ ਰੇਪ ਕਰਕੇ ਉਹਨੂੰ ਮੌਤ ਦੀ ਬਲੀ ਚਾੜ੍ਹ ਦਿੱਤਾ ਗਿਆ ਇੱਕ ਹੈਵਾਨੀਅਤ ਵੱਲੋਂ। ਇੱਧਰ ਧਿਆਨ ਤੇ ਤੁਹਾਡਾ ਪ੍ਰਸ਼ਾਸਨ ਉਹਨੂੰ ਬਚਾਉਣ ਦੇ ਵਿੱਚ ਲੱਗਾ ਹੋਇਆ। ਭਾਜੀ, ਇਹ ਪਰਿਵਾਰ ਵਾਲੇ ਦੱਸ ਰਹੇ ਆ ਕਿ ਕਿਵੇਂ ਕਿੰਨੀ ਲੇਟ ਪੁਲਿਸ ਆਈ ਆ। 4 ਮਰਲੇ ਦਾ ਪਲਾਟ ਆ, ਬਾਥਰੂਮ ਦੇ ਅੰਦਰ ਡੈੱਡ ਬੋਡੀ ਪਈ ਆ, ਕਿਵੇਂ ਤਾਰ ਨਾਲ ਗਲ ਘੁੱਟ ਕੇ ਬੱਚੀ ਨੂੰ ਮਾਰਿਆ ਗਿਆ। ਉਹ ਮੇਰਾ ਭਰਾ ਰੋ ਰਿਹਾ ਸੀ, ਕਿੱਦਾਂ ਉਹਦੇ ਗੁੱਟ ਮਰੋੜੇ ਗਏ। ਔਰ ਰੱਬ ਦਾ ਵਾਸਤਾ ਹੈ ਮਾਨ ਸਾਹਿਬ, ਤੁਹਾਡੀ ਵੀ ਧੀ ਹੈ, ਤੁਹਾਡੇ ਘਰ ਵੀ ਧੀ ਨੇ ਜਨਮ ਲਿਆ ਹੈ। ਉਹ ਤੁਹਾਡੇ ਕੋਲ ਤਾਂ ਸਿਕਿਉਰਟੀਆਂ ਨੇ ਭਾਈ, ਸਾਡੇ ਗਰੀਬਾਂ ਕੋਲ ਤਾਂ ਕੁਝ ਨਹੀਂ। ਰੱਬ ਦਾ ਵਾਸਤਾ ਜੇ, ਰੱਬ ਦਾ ਵਾਸਤਾ ਜੇ, ਗੁਰੂ ਦੀਆਂ ਖੁਸ਼ੀਆਂ ਗੁਰਪੁਰਬ ਮਨਾਉਣ ਨਾਲ ਨਹੀਂ ਆਉਣੀਆਂ। ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤੇ ਇਹਨਾਂ ਭੈਣ ਭਰਾਵਾਂ ਦੇ ਅੱਥਰੂ ਪੂੰਝੋ।